ਸਿੱਖ ਫੈਡਰੇਸ਼ਨ ਵੱਲੋਂ ਪੰਜ ਵਿਚਾਰ ਗੋਸ਼ਟੀਆਂ ਕਰਾਉਣ ਦਾ ਫੈਸਲਾ ਕੀਤਾ ਗਿਆ ਸੀ ਦੋ ਵਿਚਾਰ ਗੋਸ਼ਟੀਆਂ ਪਹਿਲੋ ਹੋ ਚੁੱਕੀਆਂ ਨੇ ਇੱਕ ਲੁਧਿਆਣਾ ਦੂਸਰੀ ਫਰੀਦਕੋਟ ਤੇ ਤੀਸਰੀ ਇਸਰੀ ਮਰਸਰ ਸਾਹਿਬ ਦੀ 52 ਤਰਤੀ ਤੇ ਹੋ ਰਹੀ ਹੈ ਔਰ ਦੋ ਵਿਚਾਰ ਗੋਸ਼ਟੀਆਂ ਜਿਹੜੀਆਂ ਨੇ ਉਹ ਹੋਰ ਹੋਣੀ ਹੈ ਮਿੱਥੇ ਪ੍ਰੋਗਰਾਮ ਮੁਤਾਬਕ ਪਰ ਵਿਚਾਰ ਗੋਸ਼ਟੀਆਂ ਦਾ ਇਹ سلسلہ ਬੰਦ ਨਹੀਂ ਹੋਣਾ ਜਿਵੇਂ ਭਾਈ ਮੇਜਰ ਸਿੰਘ ਜੀ ਨੇ ਕਿਹਾ ਹੈ ਕਿ ਅਸੀਂ ਵੱਡੇ ਪੱਧਰ ਦੇ ਉੱਤੇ ਇਹ ਵਿਚਾਰ ਗੋਸ਼ਟੀਆਂ ਜੜੀਆਂ ਕਰਦੇ ਰਹਾਂਗੇ ਮੈਂ ਸਭ ਤੋਂ ਪਹਿਲਾਂ ਜਿੰਨੇ ਵੀ ਇੱਥੇ ਹਾਜ਼ਰੀਨ ਐ ਮੰਚ ਤੇ ਬੈਠੇ ਐ ਇੱਕ ਵਾਰੀ ਦਾਸ ਦੀ ਕਿਰਪਾ ਤੇ ਪ੍ਰਵਾਨ ਕਰੋ ਵਾਹਿਗੁਰੂ ਜੀ ਦਾ ਖਾਸ ਵਾਹਿਗੁਰੂ ਜੀ ਦੇ ਮੇਰੇ ਤੋਂ ਬੈਲੋ ਸਰਦਾਰ ਨਿਗਰ ਸਿੰਘ ਜੀ ਨੇ ਵੀ ਜ਼ਿਕਰ ਕੀਤਾ ਹੈ ਔਰ ਸਰਦਾਰ ਪਰਮਪਾਲ ਸਿੰਘ ਵੀ ਜ਼ਿਕਰ ਕਰਕੇ ਗਏ ਔਰ ਮੈਂ ਉਹਨਾਂ ਦੇ ਜ਼ਿਕਰ ਦੇ ਨਾਲ 100% ਸਹਿਮਤ ਹਾਂ ਵਾਕਈ ਇਹ ਜਿਹੜੀ ਲੜਾਈ ਹੈ ਜਗਿਆਨੀ ਹਰਪ੍ਰੀਤ ਸਿੰਘ ਵਰਸਸ ਸੁਖਬੀਰ ਬਾਦਲ ਨਹੀਂ ਸਾਰਾ ਮੀਡੀਆ ਤੇ ਖੜੋਤਾ ਹੈ ਔਰ ਨਾ ਨਹੀਂ ਲੜਾਈ ਜਗਿਆਨੀ ਹਰਪ੍ਰੀਤ ਸਿੰਘ ਵਰਸਸ ਫਗੋੜਿਆਂ ਦੀ ਟੰਗਣਾ ਬਣਾਉਂਦਾ ਹੈ ਇਹ ਲੜਾਈ ਸਿਧਾਂਤਾਂ ਦੀ ਹੈ ਇਹ ਲੜਾਈ ਸਰੀਆਕਾਲ ਤੱਕ ਸਹਿਦ ਦੀ ਪ੍ਰਭੂ ਸਤਾਵੀ ਹੈ ਉਹਦੀ ਮਾਨ ਮਰਿਆਦਾ ਦੀ ਹੈ ਉਹਦੇ ਮਾਨ ਸਨਮਾਨ ਦੀ 2 ਦਸੰਬਰ ਨੂੰ ਜਿਹੜਾ ਫੈਸਲਾ ਹੋਇਆ ਔਰ ਮੈਨੂੰ ਪਤਾ ਲੱਗਿਆ ਕਿ ਉਸ ਫੈਸਲੇ ਦੀ ਦੁਨੀਆ ਭਰ ਦੇ ਵਿੱਚ ਛਲਾਂਗਾ ਹੋਈ ਇੱਥੋਂ ਤੱਕ ਕਿ ਵਿਦੇਸ਼ਾਂ ਦੇ ਵੱਡੇ ਅਖਬਾਰਾਂ ਨੇ ਵੀ ਫਰੰਟ ਪੇਜਾਂ ਦੇ ਉੱਤੇ ਕਵਰੇਜ ਦਿੱਤੀ ਕਿ ਸਿੱਖਾ ਕੋਲੇ ਇਸ ਤਰ੍ਹਾਂ ਦਾ ਨਿਜ਼ਾਮ ਹੈ ਹੋਰ ਨੈਸ਼ਨਲ ਚੈਨਲਾਂ ਨੇ ਵੀ ਇਹਦੇ ਤੇ ਸਟੋਰੀਆਂ ਕੀਤੀਆਂ ਹਿੰਦੀ ਦੇ ਚੈਨਲਾਂ ਨੇ ਵੱਡੇ ਚੈਨਲਾਂ ਨੇ ਇਹਦੇ ਤੇ ਸਟੋਰੀਆਂ ਕੀਤੀਆਂ ਲੋਕ ਉਚ hẳn ਗਏ ਕੀ ਇਹ ਅਕਾਲ ਤਖਸਾਲ ਹੈ ਇਹਨੂੰ ਕਿੱਥੋਂ ਸ਼ਕਤੀ ਮਿਲਦੀ ਹੈ ਅਕਾਲ ਤਖਸਾਲ ਨੂੰ ਕਿਸ ਨੇ ਸਿਰ ਜਾਇ ਕਦੋਂ ਸਿਰ ਜਾਇ ਔਰ ਇਹ ਜਾਣਕਾਰੀਆਂ ਲੈਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ Google ਤੇ ਸਭ ਤੋਂ ਵੱਧ ਸਰਚ ਹੋਣ ਲੱਗ ਪਈ ਜੋ ਸਾਡੇ ਵਾਸਤੇ ਮਾਨ ਵਾਲੀ ਗੱਲ ਸੀ ਪਰ ਕੁਝ ਟੋਲੇ ਹੋ ਇਹ ਗੱਲ ਬਰਦਾਸ਼ਤ ਨਹੀਂ ਹੋਈ ਇਹ ਗੱਲ ਬਰਦਾਸ਼ਤ ਨਹੀਂ ਹੋਈ ਕੁਝ ਟੋਲੇ ਨੇ ਕਿਸਰੀ ਅਕਾਲ ਤੱਕ ਸਾਹਿਬ ਦੀ ਇਮੀਮਾ ਇਨਾ ਹੁਣ ਗਾ ਪੀਤਾ ਸਾਡੇ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਖਤਰਾ ਹੋਏਗਾ ਔਰ ਕਈ ਅਜੰਸ਼ਿਆ ਵੀ ਫਿਕਰਮੰਦ ਹੋਗੇ ਕਿ ਜੇ ਸਿੱਖਾਂ ਦਾ ਸ੍ਰੀ ਅਕਾਲ ਤਖਤ ਸਾਹਿਬ ਸਮਰਥ ਹੈ ਤੇ ਇਹਦੀ ਸਮਰੱਥਾ ਦਾ ਗੁਣਵਾਨ ਦੁਨੀਆਂ 'ਚ ਹੋਣ ਲੱਗ ਪਿਆ ਹੈ ਅੱਜ ਤੱਕ ਇੱਕ ਟੋਲੇ ਲਈ ਚੁਣੌਤੀ ਬਣਿਆ ਹੈ ਕਿ ਸਰਕਾਰਾਂ ਲਈ ਵੀ ਚੁਣੌਤੀ ਬਣ ਸਕਦੀ ਉਹਨਾਂ ਨੇ ਵੀ ਜਲਬੰਣੇ ਸ਼ੁਰੂ ਕਰ ਦਿੱਤੇ ਇਹਦੀ ਹਜ਼ਮਤ ਨੂੰ ਇਹਦੀ ਤਾਕਤ ਨੂੰ ਕਿਵੇਂ ਕੱਟ ਕਰਕੇ ਦਰਸਾਇਆ ਜਾਵੇ ਕੱਲ ਇੱਕ ਸੋਸ਼ਲ ਮੀਡੀਆ ਦੇ ਉੱਤੇ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਤਾ ਵਾਇਰਲ ਹੋਇਆ ਬੜਾ ਤੇਜ਼ੀ ਨਾਲ ਵਾਇਰਲ ਹੋਇਆ ਔਰ ਉਸ ਮਤੇ ਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਧਰਮ ਪ੍ਰਚਾਰ ਕਮੇਟੀ ਜਿਹੜੀ ਹੈ ਉਹ ਇਹ ਮਹਿਸੂਸ ਕਰਦੀ ਹੈ ਔਰ ਇਹ ਮਤਾ ਪਾਸ ਕਰਦੀ ਹੈ ਕਿ ਸਿਰ ਅਕਾਲ ਤੱਕ ਸاهر ਨੂੰ ਹੱਦਾ ਬੰਨਿਆ ਦੇ ਵਿੱਚ ਬੰਨਿਆ ਨਹੀਂ ਜਾ ਸਕਦਾ ਓਹੀ ਬੰਨਿਆ ਜਾ ਸਕਦਾ ਇਹ ਤਾਂ ਰਸਿਮਤ ਨਹੀਂ ਕੀਤਾ ਜਾ ਸਕਦਾ ਪਰ ਦੁਨੀਆ ਦੇ ਵਿੱਚ ਫਿਰ ਚੱਲ ਵੀ ਅੱਛਾ ਸ੍ਰੋਮੇ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਹੋ ਜਿਹੇ ਸੁਹਿਰਦ ਲੋਕ ਵੀ ਸਨ ਜਿਨ੍ਹਾਂ ਨੇ ਮਤਾ ਪਾਸ ਕੀਤਾ ਕਿ ਸ੍ਰੀ ਅਕਾਲ ਤਖਤ ਦੀ ਆਜ਼ਮਤ ਨੂੰ ਸ੍ਰੀ ਅਕਾਲ ਤਖਤ ਦੀ ਤਾਕਤ ਨੂੰ ਬਣਿਆ ਨਹੀਂ ਜਾ ਸਕਦਾ 2 ਘੰਟਿਆਂ ਦੇ ਅੰਦਰ ਅੰਦਰ ਹੀ ਜਿਹੜਾ ਟੋਲਾ ਕਹਿੰਦਾ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਸਿਵਾਵਾਂ ਜਿਹੜੀਆਂ ਚਾਰ ਦਿਵਾਰੀ ਤੱਕ ਹੈ ਉਨਾ ਨੇ ਪੂਰਾ ਟੈਲ ਲਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇੱਕ ਹੋਰ ਜਿਹੜਾ ਹੈ ਉਹ ਖਬਰ ਵਾਇਰਲ ਕਰਵਾ ਦਿੱਤੀ ਕਿ ਜੀ ਇਹ ਮਤਾਂ ਤਾਂ ਰੱਦ ਹੋ ਗਿਆ ਸੀ। ਜਿੱਦੀ ਕਮਾਲ ਦੀ ਗੱਲ ਹੈ। ਇਹ ਮਤਾ ਰੱਦ ਕਰ ਦਿੱਤਾ ਸੀ ਅਸੂ ਜਿਹੜਾ ਮਤਾ ਇਹ ਕਹਿੰਦਾ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਬਹੁਤ ਵੱਡੀ ਹੈ ਇਹ ਮਤਾ ਸੀ ਰੱਦ ਕਰ ਚੁੱਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਕਤ ਵੱਡੀ ਨਹੀਂ ਹੈ। ਜਿੱਦੀ ਕਮਾਲ ਦੀ ਗੱਲ ਹੈ ਨਾ। ਜਿਹੜੇ ਸਿੱਖਾ ਨੇ ਜਿਹੜੀਆਂ ਪੰਥ ਦੀਆਂ ਜਮਾਤਾਂ ਨੇ ਜਿਹੜੀਆਂ ਪੰਥ ਦੀਆਂ ਕਮੇਟੀਆਂ ਨੇ ਜਿਹੜੀਆਂ ਪੰਥ ਦੀਆਂ ਸੰਪਰਦਾਵਾਂ ਨੇ ਸਭਾ ਸੁਸਾਇਟੀਆਂ ਨੇ ਇਹ ਦੱਸਣ ਕਿ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਉਹਨਾਂ ਵਿੱਚ ਇੱਕ ਸਾਡੀ ਸੰਸਥਾ ਕਹਿੰਦੀ ਹੈ ਨਹੀਂ ਨਹੀਂ ਇਹਦੀ ਮਹਾਨਤਾ ਦਾ ਪਾਸ ਕੀਤਾ ਮਤਾ ਅਸੀਂ ਰੱਦ ਕਰ ਦਿੱਤਾ ਸੀ ਆਪ ਦਾ ਜਲੂਸ ਆਪ ਹੀ ਕਢਾਇਆ। ਉਹ ਇੱਕ ਟੋਲੇ ਨੂੰ ਦਬਾਅ ਪਾ ਕੇ ਇਹ ਖਬਰ ਰੈਸ਼ਰ ਕਰਵਾਈ ਵੀ ਫਟਾਫਟ ਕਰੋ। ਇਹ ਮਤਾ ਬਹੁਤ ਤੇਜ਼ੀ ਨਾਲ ਵਾਇਰਲ ਹੋ ਗਿਆ ਮੀਡੀਆ ਦੇ ਉੱਤੇ ਚੱਲ ਰਿਹਾ ਹੈ। ਖਬਰ ਪ੍ਰਸਾਰਤ ਕਰੋ ਬੀਐਸਜੀ ਤਿੰਨ ਚਾਰ ਮਹੀਨੇ ਬਾਅਦ ਇਹ ਕਹਿ ਦਿੱਤਾ ਸੀ ਕਿ ਨਹੀਂ ਨਹੀਂ ਅਕਾਲ ਤੱਕ ਅਸਾਧ ਦੀ ਸੀਮਾ ਹੈ ਜੇ ਵਿਸ਼ਾਲ ਸੀਮਾ ਨਹੀਂ ਥੋੜੀ ਸੀਮਾ ਇਹ ਹੈਰਾਨੀਜਨ ਖਬਰ ਤਾਰੇ ਹੈ ਇਹਦੇ ਨਾਲ ਸੰਸਥਾ ਦਾ ਮਿਆਰ ਜਿਹੜਾ ਹੈ ਉਹ ਉੱਚਾ ਨਹੀਂ ਹੋਇਆ ਪਹਿਲਾਂ ਉੱਚਾ ਹੋਇਆ ਜਦੋਂ ਮਤਾ ਵਾਰ ਲੰਦਾ ਹੈ ਕਰਨ ਪ੍ਰਚਾਰ ਕਮੇਟੀ ਦਾ ਉਦੋਂ ਸੰਸਥਾ ਦਾ ਮਿਆਰ ਉੱਚਾ ਹੋਇਆ ਪਰ 2 ਘੰਟਿਆਂ ਬਾਅਦ ਵੀ ਜਦੋਂ ਰੱਦ ਕਰ ਦਿੱਤਾ ਇਹ ਉਸ ਰੱਦ ਕੀਤੀ ਗਈ ਜਿਹੜੀ ਨਸ਼ਰ ਸੀ ਖਬਰ ਨਸ਼ਰ ਹੋਈ ਉਹਨੇ ਸੰਸਥਾ ਦੇ ਮਿਆਰ ਨੂੰ ਨੀਵਾ ਕੀਤਾ ਹੈ ਉੱਚਾ ਨਹੀਂ ਕੀਤਾ। ਔਰ ਮੈਨੂੰ ਇਹ ਵੀ ਪਤਾ ਹੈ ਕਿ چاہے ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਚੀਫ ਸੈਕਟਰੀ ਹੈ ਜਾਂ ਅਧਿਕਾਰੀ ਹੈ ਉਹਨਾਂ ਨੇ ਮਨੂ ਇਹ ਰੱਦ ਕਰਨ ਵਾਲੀ ਜਿਹੜੀ ਖਬਰ ਨਸ਼ਰ ਨਹੀਂ ਕੀਤੀ ਦਬਾਅ ਪਾ ਕੇ ਕਰਾਈ ਗਈ ਨਸ਼ਰ। ਦਬਾਅ ਪਾ ਕੇ ਕਰਾਈ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੇਵਾਦਾਰ ਤੋਂ ਲੈ ਕੇ ਸਕੱਤਰ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਲਾਲ ਨੂੰ ਉੱਚਾ ਠੁਕਣ ਦੇ ਲਈ ਜਤਨਸ਼ੀਲ ਹੈ ਮੈਨੂੰ ਪਤਾ ਹੈ। ਉਹਨੇ ਕੋਈ ਅਸੀਂ ਗੱਲ ਕਰ ਸਕਦੇ ਜਿਹਦੇ ਨਾਲ ਸੋਸਤਾ ਦਾ ਮਿਆਰ ਜਿਹੜਾ ਹੈ ਜਾਂ ਮਾਲਾਲ ਜਿਹੜਾ ਹੈ ਉਹ ਡਾਊਨ ਹੋਵੇ। ਪਰ ਜਦੋਂ ਦਵਾਈ ਇਹ ਨਾ ਪਾਇਆ ਜਾਂਦਾ ਫੋਰਸ ਹੀ ਇਹ ਨਾ ਕੀਤਾ ਜਾਂਦਾ। ਕਿ ਖੰੰਡਲ ਕਰੋ ਇਹਦਾ। ਕਿ ਕਰਨਾ ਪੈਂਦਾ। ਮਜਬੂਰੀ ਚ ਕਰਨਾ ਪੈਂਦਾ। श्री अकाल तख्त साहब जी प्रभु सत्ता का सवाल है ज्ञानी हरप्रीत के सौ आए तौ गए श्री अकाल तखत साहब दुनिया के रहेगा एको एक है कि एक रहेगा और यकतू घटा के ਇਹ ਅਪਰਾਧ ਦੀ ਸ਼੍ਰੇਣੀ ਚਾਹੁੰਦਾ ਹੈ ਗੁਨਾਹ ਦੀ ਸ਼੍ਰੇਣੀ ਚਾਹੁੰਦਾ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਦਿੱਲੀ ਦੇ ਤਖਤ ਤੋਂ ਉੱਚਾ ਇੱਕ ਤਖਤ ਬਣਾਇਆ ਸੀ ਦਿੱਲੀ ਦੇ ਤਖਤ ਦੀਆਂ ਸੀਮਾਵਾਂ ਹੋ ਸਕਦੀਆਂ ਨੇ ਇਸ ਤ੍ਰੀ ਅਕਾਲ ਤੱਕ ਅਸਹਿਤ ਦੀ ਸੀਮਾ ਨਹੀਂ ਹੈ ਕਿਤੇ ਕਮਾਲ ਦੀ ਗੱਲ ਅਸੀਂ ਵਿਅਕਤੀਆਂ ਪਿੱਛੇ ਆਪਣੀ ਸੰਸਥਾ ਨੂੰ ਨੀਵਾਂ ਦਿਖਾਉਣ ਵਾਲੇ ਪਾਸੇ ਪਰਦਾ ਪਿਆ ਪਹਿਲੇ ਤਾਂ ਇਹ ਟੀਵੀ ਚੈਨਲਾਂ ਦੇ ਉੱਤੇ ਜੋਰ ਸ਼ੋਰ ਦੇ ਨਾਲ ਰੌਲਾ ਪਾਇਆ ਕੀ ਰੌਲਾ ਪਾਇਆ ਤੇ ਜੱਜਦਾਰਾਂ ਦੇ ਹੁਕਮ ਨੇ ਸੁਮੱਚਾ ਸ਼੍ਰੋਮਣੀ ਅਕਾਲੀ ਦਲ ਖਤਮ ਕਰ ਦਿੱਤਾ ਤੇ ਇੱਕ ਵਿਅਕਤੀ ਨੂੰ ਅਕਾਲੀ ਦਲ ਬਣ ਲਿਆ ਚੀਕ-ਚੀਕ ਕੇ ਕਹਿੰਦਾ ਕਿ ਜਥੇਦਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਤਾ ਜਥੇਦਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਤਾ ਭਾਜਪਾ ਮਗਰ ਲੱਗ ਕੇ ਕਰਤਾ ਜੀ ਉਹ ਕਾਂਗਰਸ ਮਗਰ ਲੱਗ ਕੇ ਕਰਤਾ ਜੀ ਆਰਐਸਐਸ ਮਗਰ ਲੱਗ ਕੇ ਕਰਤਾ ਜੀ ਬਈ ਇੱਕ ਵਿਅਕਤੀ ਸ਼੍ਰੋਮਣੀ ਅਕਾਲੀ ਦਲ ਕਦੋਂ ਹੋ ਗਿਆ ਇੱਥੇ ਨਹੀਂ ਰੁਕੇ ਹੋਰੇ ਕਹਿਣਾ ਸ਼ੁਰੂ ਕਰਤਾ ਕਿ ਕੌਮ ਹੀ ਖਤਮ ਕਰਤੀ ਜੀ ਹੋਰੇ ਵਿਅਕਤੀ ਨੂੰ ਕੌਮ ਮੰਨਣ ਲੱਗ ਪਏ ਹੋਰੇ ਵਿਅਕਤੀ ਨੂੰ ਕੌਮ ਮੰਨਣ ਲੱਗ ਪਏ ਕੌਮ ਹੀ ਖਤਮ ਕਰਤੀ ਜੀ ਦੋ ਤਰੀਕ ਦੇ ਹੁਕਮਨਾਮੇ ਨੇ ਕੌਮ ਹੀ ਖਤਮ ਇਹ ਕੌਣ ਹੈ ਕੌਮ ਇਹ ਕਿਹਜ ਵਿਅਕਤੀ ਕੌਮ ਹੈ ਇੱਕ ਵਿਅਕਤੀ ਸ਼੍ਰੋਮਣ ਕਲੀ ਦੇਲਾ ਇਹਦੀ ਕਮਾਲ ਦੀ ਗੱਲ ਹੈ ਮੈਨੂੰ ਲੱਗਦਾ ਜੇ ਇਹੀ ਵਰਤਾਰਾ ਰਿਆਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਹੀ ਕਹਿਣ ਲੱਗ ਜਾਣਾ ਵੈਸੇ ਮੰਨਣ ਤਾਂ ਲੱਗਦੇ ਹੈ ਗੁਰੂ ਹੀ ਆ ਸਾਡਾ ਨਾ ਇਸ ਤਰ੍ਹਾਂ ਕਰੋ ਇਸ ਸੰਸਥਾਵਾ ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸ਼ਹੀਦਾਂ ਦੇ ਖੋਲ ਦੇ ਨਾਲ ਬਣੀ ਸੰਸਥਾ ਹੈ ਔਰ ਪਤਾ ਕਿਸ ਵਾਸਤੇ ਬਣਾਈ ਕੇਵਲ ਗੁਰਦੁਆਰਾ ਪ੍ਰਬੰਧ ਨੂੰ ਚਲਾਉਣ ਵਾਸਤੇ ਪੁਰਾਣੇ ਸਾਡੇ ਬਜ਼ੁਰਗਾਂ ਨੇ ਇਹ ਸੰਸਥਾ ਨਹੀਂ ਸੀ ਬਣਾਈ ਬਲਕਿ ਇਸ ਸੰਸਥਾ ਨੂੰ ਬਣਾਉਣ ਦੇ ਪਿੱਛੇ ਸਾਡੇ ਦਾਨੀ ਬਜ਼ੁਰਗਾਂ ਦਾ ਇਹ ਸੰਕਲਪ ਸੀ ਕਿ ਇਹ ਸੰਸਥਾ ਦੇ ਦੁਆਰਾ ਅਸੀਂ ਸਿੱਖ ਸਿਧਾਂਤ ਸਿੱਖ ਫਲਸਫੇ ਤੇ ਸਿੱਖ ਮਰਿਆਦਾ ਦੇ ਬੋਲ ਬਾਲੇ ਕਰਨੇ ਦੁਨੀਆ 'ਚ इसलिए यह संस्था बनाई गई थी। केवल गुरुद्वारा प्रबंध लिय नहीं बनाई प्रबंध तो पुजारी कर ही रहे महंत कर ही रहे संस्था इसलिए बनाई गई थी ताकि सिख संकल्प की राखी हो सके सिख सिद्धांत की राखी हो सके सिख परंपरा की राखी हो सके सिख मर्यादा की राखी हो सके इसलिए यह संस्था बनाई गई थी ਤੇ ਅਸੀਂ ਕੀ ਕਰ ਰਹੇ ਕਿ ਸਾਨੂੰ ਸੋਚਣਾ ਪਏਗਾ ਮੈਂ ਫੇਰ ਕਹਦੇ ਆ ਦੇਖੋ ਵੱਡੀ ਗੇਂਤੀ ਚ ਅੱਜ ਵੀ ਇਸ ਵਿਚਾਰ ਪੋਸ਼ਟੀ ਦੇ ਵਿੱਚ ਨੌਜਵਾਨ ਬੈਠੇ ਨੇ ਮੈਂ ਹਰ ਜਗ੍ਹਾ ਇਹ ਗੱਲ ਕਹਿਣਾ ਕਿ ਨੌਜਵਾਨੋ ਉਠੋ ਹੁਣ ਤੁਹਾਡੇ ਬਿਨਾ ਇਹਨਾਂ ਪੰਥਕ ਸੰਸਥਾਵਾਂ ਦੇ ਮਲਾਲ ਨੂੰ ਕਿਸੇ ਨੇ ਨਹੀਂ ਬਚਾਉਣਾ ਤਾਡੇ ਕੋਲੇ ਵਿਜ਼ਨ ਹੈ ਤੁਹਾਡੇ ਕੋਲੇ ਜੋਸ਼ ਹੈ ਤੁਹਾਡੇ ਕੋਲੇ ਸੋਚ ਹੈ ਤੁਹਾਡੇ ਕੋਲੇ ਹਿੰਮਤ ਹੈ ਕਿ ਜੇ ਅਸੀਂ ਨਾ ਉઠੇ ਤੇ ਇਹ ਲੋਕ ਸਾਡੀਆਂ ਸੰਸਥਾਵਾਂ ਨੂੰ ਬਰਬਾਦ ਕਰ ਦੇਣਗੇ ਮੈਂ ਕਈ ਵਾਰੀ ਕਿਹਾ ਹੈ ਕਿ ਸਾਡੀਆਂ ਸੰਸਥਾਵਾਂ ਇੰਨੀ ਅਹਿਮੀਅਤ ਰੱਖਦੀਆਂ ਨੇ ਜਿੰਨੀ ਮਨੁੱਖਾ ਸਰੀਰ ਦੇ ਵਿੱਚ ਰੀੜ ਦੀ ਹੱਡੀ ਜਿ세 ਜਿਹੜਾ ਜਿੰਨੇ ਵੀ ਇਹ ਰੀੜ ਦੀ ਹੱਡੀ ਡੈਮੇਜ ਹੋ ਗਈ ਨਾ ਤੇ ਮੰਜੇ ਤੋਂ ਉੱਠਿਆ ਨਹੀਂ ਨਾ ਜਾਂਦਾ ਜਿਵੇਂ ਕਿਸੇ ਤੋਂ ਚੱਲ ਫਿਰਿਆ ਨਹੀਂ ਨਾ ਜਾਂਦਾ ਕਿਸੇ ਤੋਂ ਜੇ ਸਾਡੀਆਂ ਸੰਸਥਾਵਾਂ ਨੂੰ ਇਸੇ ਤਰ੍ਹਾਂ ਹੀ ਇਹ ਲੋਕ ਕਮਜ਼ੋਰ ਕਰਦੇ ਰਹੇ ਤੇ ਕੌਮ ਤੋਂ ਉੱਠਿਆ ਨਹੀਂ ਜਾਣਾ ਤੇ ਗੁਰੂ ਨੇ ਸਾਨੂੰ ਮਾਫ਼ ਨਹੀਂ ਕਰਨਾ ਹੈ ਗੁਰੂ ਨੇ ਸਾਨੂੰ ਮਾਫ਼ ਨਹੀਂ ਕਰਨਾ ਇਹ ਸਾਡੀ ਇੰਸਟੀਟਿਊਸ਼ਨ ਹੈ ਇਹ ਸਾਡੀ ਇੰਸਟੀਟਿਊਸ਼ਨ ਹੈ ਇਹ ਜਿਹੜੇ ਜਿਵੇਂ ਸਰਦਾਰ ਮੇਜਰ ਸਿੰਘ ਜੀ ਨੇ ਕਿਹਾ ਕ腐ਸ਼ਨ ਬੇਈਮਾਨੀ ਇਹ ਛੋਟੇ ਮਸਲੇ ਦੇ ਸਿਧਾਂਤ ਦੇਤੇ ਹਮਲਾ ਸਿਧਾਂਤ ਦਾ ਕਚੂਬਰ ਕੱਢਣਾ ਸਿਧਾਂਤ ਨੂੰ ਪਿੱਛੇ ਦੇਣਾ ਇਹ ਬਹੁਤ ਵੱਡੇ ਮਸਲੇ ਉਹ ਜਿਹੜੇ ਅਧਿਕਾਰੀ ਖਾ ਗਏ ਨਹੀਂ ਖਾ ਗਏ ਉਹ ਜਿਹੜੇ ਅਹੁਦੇਦਾਰ ਖਾ ਗਏ ਨਹੀਂ ਖਾ ਗਏ ਕੋਈ ਗੱਲ ਨਹੀਂ ਪੈਸਾ ਖਤਦਾ ਨਾ ਹੋਰ ਆ ਜਾਏਗਾ ਪਰ ਜੇ ਇਸ ਸਿਧਾਂਤ ਨੂੰ ਡਾਊਨ ਕਰਨ ਲੱਗ ਗਏ ਤੇ ਸਿਧਾਂਤ ਦਾ ਜਿਹੜਾ ਨੁਕਸਾਨਿਆ ਜਾਣਾ ਜਿਹੜਾ ਹੈ ਇਹ ਸਾਡੇ ਲਈ ਬਹੁਤ ਘਾਤਕ ਹੋ ਬਹੁਤ ਘਾਤਕ ਇਹਦਾ ਸੰਸਾਰ ਇੱਥੇ ਜੇ ਧਰਮ ਦੇ ਨਾਮ ਤੇ ਉੱਤੇ ਖਾਨ ਵਾਲੇ ਬਹੁਤ ਐ ਤੇ ਧਰਮ ਲਈ ਆਪਣੇ ਆਪ ਉਹ ਉਜਾੜਨ ਵਾਲੇ ਵੀ ਬੈਠੇ ਆ ਆਪਣੇ ਆਪ ਨੂੰ ਧਰਮ ਲਈ ਕੁਰਬਾਨ ਕਰਨ ਵਾਲੇ ਵੀ ਇੱਥੇ ਬੈਠੇ ਆ। ਫੇਰੀ ਸੰਸਾਰ ਚੱਲ ਰਿਹਾ। ਫੇਰੀ ਦੁਨੀਆ ਚੱਲਦੀ। ਹਬਾਰ ਮੀਡੀਆ ਵਾਲੇ ਪ੍ਰਸ਼ਨ ਕਰ ਰਹੇ ਸੀ ਜੀ ਫਲਾਣੇ ਨੇ ਤੁਹਾਡੇ ਬਾਰੇ ਆਹ ਕਹਿਤਾ ਫਲਾਣੇ ਨੇ ਤੁਹਾਡੇ ਬਾਰੇ ਇਹ ਕਹਿਤਾ ਮੈਂ ਇਹੋ ਗੱਲ ਕਹੀ ਆ। ਇਹ ਮਹਰ ਕੋ ਜਵਾਬ ਨਹੀਂ ਦੇਣਾ। ਕਿਉਂਕਿ ਜਦੋਂ ਬੰਦਾ ਤੁਹਾਡੀ ਉਮੀਦ ਤੋਂ ਬਹੁਤ ਜ਼ਿਆਦਾ ਥੱਲੇ ਚਲਾ ਜਾਏ। ਫਿਰ ਤਾਂ ਉਹ ਚੁੱਪ ਕਰ ਜਾਣਾ ਚਾਹੀਦਾ ਕਿਉਂਕਿ ਤੁਸੀਂ ਉਹਨਾਂ ਥੱਲੇ ਨਹੀਂ ਜਾ ਸਕਦੇ ਤੇ ਜੇ ਜਾ ਸਕਦੇ ਹੋ ਤੇ ਫਿਰ ਦੇਈ ਜਾਓ ਜਵਾਬ ਫਿਰ ਜੇ ਜਾਓ ਜਦੋਂ ਤੁਹਾਡੀ ਇਖ਼ਲਾਕਤੋਂ ਵੀ ਇਹ ਇੱਥੋਂ ਤੱਕ ਡਿੱਗ ਸਕਦੇ ਨੇ ਬਸ ਇਦੋਂ ਥੱਲੇ ਨਹੀਂ ਡਿੱਗਦੇ ਫਿਰ ਵੀ ਯਾਰ ਦਸਤਾਰਾਂ ਸਜਾਉਂਦੇ ਆ ਮੂੰਹ ਤੇ ਦਾੜ੍ਹੀਆਂ ਇਦੋਂ ਥੱਲੇ ਨਹੀਂ ਜਾ ਸਕਦੇ ਪਰ ਜੇ ਤੁਹਾਡੀ ਉਮੀਦ ਤੋਂ 100 ਗੁਣਾ ਥੱਲੇ ਚਲੇ ਜਾਣ ਫਿਰ ਤੁਹਾਨੂੰ ਚੁੱਪ ਕਰ ਜਾਣਾ ਚਾਹੀਦਾ ਸ਼ਾਂਤ ਹੋ ਜਾਣਾ ਚਾਹੀਦਾ ਤੇ ਜਾਂਦਰ ਤਿਆਰੀ ਕਰ ਲਓ ਬਠੀਕਾ ਕਮਰ ਕਾਸਾ ਕਰ ਲੋ ਵੀ ਉਤਰਾਂ ਦੇ ਚੱਕੜ ਚ ਇਹਨਾਂ ਦੇ ਬਰਾਬਰ ਵੀ ਸਾਡੇ ਤੋਂ ਤਾਂ ਨਹੀਂ ਉਤਰਿਆ ਜਾਣਾ ਇਹਨਾਂ ਦੇ ਬਰਾਬਰ ਮੇਰੇ ਤੋਂ ਤਾਂ ਨਹੀਂ ਉਤਰਿਆ ਜਾਣਾ ਹੋ ਕੀ ਰਿਹਾ ਮੈਂ ਬੋਲਦਾ ਹੂੰ ਬੋਲਦੇ ਐ ਸਿੱਖ ਵਿਰੋਧੀ ਜਿਹੜੇ ਐ ਤਮਾਸ਼ਾ ਦੇਖਣਾ ਅਸੀਂ ਤਾਂ ਨਹੀਂ ਕੰਮ ਨੂੰ ਤਮਾਸ਼ਾ ਦਿਖਾਉਣਾ ਜੇ ਉਹ ਸਿਆਣੇ ਨਹੀਂ ਤੇ ਘੱਟੋ ਘੱਟ ਅਸੀਂ ਸਿਆਣੇ ਬਣ ਇਸ ਕਰਕੇ ਮੈਂ ਉਹਨਾਂ ਦੀਆਂ ਕਈਆਂ ਗੱਲਾਂ ਦਾ ਹੁਣ ਕੋਈ ਜਵਾਬ ਨਹੀਂ ਦਿੰਦਾ ਛਟਲੰਚ ਕੱਢੇ ਬੈਣ ਜਿੰਨਾ ਤੁਹਾਡੇ ਡਿੱਕਾ ਅਸੀਂ ਉਸੇ ਦੰਤਾਂ ਦੀ ਗੱਲ ਕਰਨੀ ਹੈ ਮਰਿਆਦਾ ਦੀ ਗੱਲ ਕਰਨੀ ਹੈ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਰਨਾ ਕੀ ਹੈ ਜਿਹੜਾ ਅਜੰਨਾ ਲੈ ਕੇ ਕਰਨਾ ਹੈ ਤੁਹਾਡੀ ਸੰਗਤੀ ਦੇ ਨਾਲ ਅਸੀਂ ਇਹਦੀ ਗੱਲ ਕਰਦੇ ਹਾਂ ਤੁਹਾਡੇ ਦਿਲਾਚ ਕੀ ਹੈ ਤੁਸੀਂ ਕੀ ਚਾਹੁੰਦੇ ਹੋ ਭਵਿੱਖ ਦੇ ਵਿੱਚ ਅਸੀਂ ਉਹਨੂੰ ਲੈ ਕੇ ਚੱਲਣਾ ਜਿਹੜੇ ਸਾਡੀਆਂ ਸਾਡੀ ਕੌਮ ਨੂੰ ਬੁਲੰਧੀਆਂ ਦੇ ਉੱਤੇ ਲੈ ਕੇ ਜਾ ਸਕੇ ਜਿਹੜੇ ਸਾਡੀ ਸੰਸਥਾਵਾਂ ਦੇ ਮਿਆਰ ਨੂੰ ਜਿਹੜਾ ਹੈ ਉਹ ਫੇਰ ਬਹਾਲ ਕਰ ਸਕੇ ਹਰ ਬਹਾਲ ਕਰ ਸਕੇ ਅਸੀਂ ਉਸ ਪਾਸੇ ਵੱਲ ਵਧਣਾ ਔਰ ਇਹਦੇ ਲਈ ਨੌਜਵਾਨਾਂ ਦਾ ਜਿਹੜਾ ਸਾਥ ਇਹ ਬਹੁਤ ਜ਼ਰੂਰੀ ਹੈ ਸਾਡੇ ਕਿ ਸਾਥ ਮਿਲੇਗਾ ਤੇ ਅਸੀਂ ਕਰਾਂਗੇ ਕਿ ਅਸੀਂ ਚੁੱਪ ਕਰਕੇ ਬਹਿ ਜਾਾਂਗੇ ਭਾਈ ਠੀਕ ਹੈ ਜਿਵੇਂ ਚੱਲਦਾ ਚੱਲੀ ਜਾਣ ਪਰ ਸਾਡੀ ਖਮੋਸ਼ੀ ਸਾਨੂੰ ਬਰਬਾਦ ਕਰ ਦੇ ਸਾਡੀਆਂ ਸੰਸਥਾਵਾਂ ਨੂੰ ਬਰਬਾਦ ਕਰ ਦੇ ਇਸ ਕਰਕੇ ਉઠੋ ਤੇ ਉੱਠ ਕੇ ਕਾਫਲੇ ਬਾਨੇ ਦੇ ਤਰੋ ਜਿਵੇਂ ਸਰਦਾਰ ਮੇਜਰ ਸਿੰਘ ਜੀ ਨੇ ਕਿਹਾ ਕਿ ਅਸੀਂ ਪਿੰਡ ਪਿੰਡ ਜਾਵਾਂਗੇ ਬਿਲਕੁਲ ਜਾਵਾਂਗੇ ਪਿੰਡ ਤੱਕ ਬਿਲਕੁਲ ਪਿੰਡ ਪਿੰਡ ਜਾਵਾਂਗੇ ਤੁਹਾਨੂੰ ਅਸੀਂ ਦੱਸਾਂਗੇ ਕਿ ਕੌਮਾਂ ਦੇ ਸਿਧਾਂਤ ਕੌਮਾਂ ਲਈ ਕਿੰਨੇ ਜ਼ਰੂਰੀ ਹੁੰਦੇ ਆ ਔਰ ਗੈਰ ਸਿਧਾਂਤਕ ਸਮਾਜ ਕਦੇ ਸੰਸਾਰ ਦੇ ਵਿੱਚ ਅਣਖ ਦੇ ਨਾਲ ਜਿਉ ਨਹੀਂ ਸਕਦਾ ਅੱਜ ਸਾਡੇ ਸਿਧਾਂਤਾਂ ਤੇ ਹਮਲਾ ਹੈ ਸਾਡੀਆਂ ਪਰੰਪਰਾਵਾਂ ਤੇ ਹਮਲਾ ਹੈ ਮੈਂ ਕੱਲ ਪਰਸੋ ਵੀ ਭਾਈ ਗੁਰਦਾਸ ਜੀ ਦੀ ਇੱਕ ਪੰਗਤੀ ਪੜ੍ਹੀ ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਜੇ ਘਰ ਭੰਨਾ ਹੈ ਬਾਹਰੋਂ ਕੌਣ ਰੱਖਣ ਹਰ ਤੇ ਪੈਰੇਦਾਰੀ ਘਰ ਨੂੰ ਭੰਨਣ ਤੇ ਆ ਜੇ ਤੇ ਫਿਰ ਘਰ ਨੂੰ ਕੌਣ ਬਚਾ ਸਕਦਾ ਹੈ ਜੇ ਘਰ ਦਾ ਮੈਂਬਰ ਹੀ ਘਰ ਚ ਚੋਰੀ ਕਰਨ ਲੱਗ ਦੇ ਬਰਕਤ ਪੈ ਸਕਦੀ ਹੈ ਜੇ ਘਰ ਦਾ ਮੈਂਬਰ ਘਰ ਚੋਂ ਪੈਸੇ ਚੋਰੀ ਕਰਨ ਲੱਗ ਜੇ ਜੇ ਘਰ ਦਾ ਮੈਂਬਰ ਜਿਹੜਾ ਹੈ ਉਹ ਖੁਦ ਜਿਹੜਾ ਹੈ ਘਰ ਦੇ ਨਾਲ ਕੰਨਾਂ ਦੇ ਵਿੱਚ ਸੁਰਾਖ ਕਰਨ ਲੱਗ ਜੇ ਮੋਰੀਆਂ ਕਰਨ ਲੱਗ ਦੇ ਘਰ ਵੱਤ ਸਕਦਾ ਬਿਲਕੁਲ ਹੀ ਨਹੀਂ ਵੱਤ ਸਕਦਾ ਅੱਜ ਉਹ ਪੋਜੀਸ਼ਨ ਹੋਈ ਪਈ ਹੈ ਔਰ ਜਿਹੜੇ ਮੋਰੀਆਂ ਕਰ ਰਹੇ ਹੈ ਜਿਹੜੇ ਮੋਰੀਆਂ ਕਰ ਰਹੇ ਹੈ ਇਹਨਾਂ ਨੂੰ ਸਮਝਣੀ ਹੈ ਸਿਧਾਂਤਾਂ ਦੀ ਇਹਨਾਂ ਨੂੰ ਸਮਝਣੀ ਹੈ ਪਰੰਪਰਾਵਾਂ ਦੀ ਔਰੇ ਦਾਖਲ ਕਰ ਲਈ ਗਏ ਨੇ ਘਰ ਦੇ ਅੰਦਰ ਇਹਨਾਂ ਨੂੰ ਪਰਿਵਾਰਕ ਮੈਂਬਰ ਬਣਾ ਲਿਆ ਗਿਆ। ਇਸ ਕਰਕੇ ਮੰਨ ਲਿਆ ਗਿਆ ਕਿਸੇ ਨੂੰ ਪੈਸੇ ਕਰਕੇ ਮੰਨ ਲਿਆ ਗਿਆ। ਕਿਸੇ ਨੂੰ ਖਾਸੇ ਕਰਕੇ ਮੰਨ ਲਿਆ ਗਿਆ। ਔਰ ਮੈਂਬਰ ਮੰਨ ਕੇ ਇਹਨਾਂ ਨੂੰ ਘਰ ਦੇ ਵਿੱਚ ਵਾੜ ਲਿਆ ਗਿਆ। ਇਹ ਤਾਂ ਸਾਡੇ ਮੈਂਬਰ ਹੈ। ਕਿ ਉਹਨਾਂ ਨੂੰ ਘਰ ਦੀ अहमियत ਦਾ ਪਤਾ ਹੀ ਨਹੀਂ ਸੀ। ਇਸ ਕਰਕੇ ਸਾਧ ਸੰਗਤ ਜੀ ਖਾਸ ਤੌਰ ਤੇ ਨੌਜਵਾਨ ਵੀਰੋ ਉਠਿਏ ਕਾਫਲੇ ਬਣ ਕੇ ਤੁਰਿਏ ਜਿੱਥੇ-ਜਿੱਥੇ ਤੁਹਾਡਾ ਦਾਇਰਾ ਹੈ। ਉਸ ਉਸ ਧਾਇਰੇ ਦੇ ਵਿੱਚ ਤੁਸੀਂ ਆਪਣਾ ਪ੍ਰਚਾਰ ਜਿਹੜਾ ਹੈ ਉਹ ਆਰੰਭ ਕਰ ਦਿਓ ਮੈਨੂੰ ਲੱਗਦਾ ਕਿ ਜਿੰਨੇ ਨੌਜਵਾਨ ਬੈਠੇ ਆ ਸਾਰੇ ਹੀ ਸੋਸ਼ਲ ਮੀਡੀਆ ਦੇ ਲਿਟ ਫਾਰਮ ਨਾਲ ਜਿਹੜੇ ਜੁੜੇ ਆ ਕਿਉਂਕਿ ਹਰ ਇੱਕ ਦੇ ਹੱਥ ਦੇ ਵਿੱਚ ਮੋਬਾਈਲ ਹੈ ਬਹੁਤਾਂ ਨੂੰ ਸਿਰਫ ਅੱਧਾ ਘੰਟਾ ਆਪਣੇ ਮੋਬਾਈਲ ਦੇ ਉੱਤੇ ਤੁਸੀਂ ਵਕਤ ਦੇਣਾ ਸ਼ੁਰੂ ਕਰ ਦਿਓ ਤੁਸੀਂ ਸਮਾਂ ਦੇਣਾ ਸ਼ੁਰੂ ਕਰ ਦਿਓ ਵੈਸੇ ਵੀ ਅਸੀਂ 5-5 6-6 ਘੰਟੇ ਸਮਾਂ ਦਿੰਨੇ ਆ 7-7 ਘੰਟੇ ਸਮਾਂ ਦਿੰਨੇ ਆ ਪਰ ਕੌਮ ਲਈ ਪੰਥ ਲਈ ਪੰਥਕ ਸੰਸਥਾਵਾਂ ਲਈ ਆਪਣੇ ਆਪਣੇ ਮੋਬਾਈਲਾਂ 'ਤੇ ਸਿਰਫ ਅੱਧਾ ਘੰਟਾ ਜਿਹੜਾ ਹੈ ਉਹ ਦੇਣਾ ਸ਼ੁਰੂ ਕਰ ਦਿਓ ਤੇ ਜਿਹੜਾ ਇਹਨਾਂ ਦੇ ਝੂਠਾ ਜਿਹਾ ਆਈਟੀ ਵਿੰਗ ਬਣਾਇਆ ਨਾ 30-30 ਬੰਦਿਆਂ ਦਾ ਅਸੀਂ ਹਵਾ ਦੇ ਵਿੱਚ ਜਿਵੇਂ ਤੜਕੇ ਉੜਦੇ ਆ ਉਹ ਐਂ ਡਾ ਦੇਾਂਗੇ ਓਏ ਸੋਧਿਆ ਸਤਰੀਆ ਆ બસ ਇਲੀਕ ਬੇਨਤੀ ਹੈ ਨੌਜਵਾਨਾਂ ਨੂੰ ਸਿਰਫ ਅੱਧਾ ਘੰਟਾ ਆਪਣੇ ਮੋਬਾਈਲ ਦੇ ਉੱਤੇ ਕੌਮ ਲਈ ਪੰਥ ਲਈ ਔਰ ਸਿਧਾਂਤਾਂ ਲਈ ਮਰਿਆਦਾ ਲਈ ਇਹ ਕੱਢ ਲਓ ਮੈਂ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਸਰਦਾਰ ਪਰਮਜੀਤ ਸਿੰਘ ਜੀ ਖਾਲਸਾ ਉਹਨਾਂ ਨੇ ਇਹ ਜੱਥੇਬੰਦੀ ਬਣਾਈ ਸੀ ਔਰ ਬੜੀ ਪੰਥਕ ਸੋਚ ਵਾਲੀ ਰੂਹ ਸਾਨੂੰ ਬੜਾ ਉਹਨਾਂ ਦਾ ਵਿਜ਼ਨ ਸੀ ਔਰ ਮੈਂ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਵਜੋਂ ਸੇਵਾ ਸੰਭਾਲ ਨਿਭਾਉਂਦਾ ਸੀ ਤੇ ਉਹ ਬਹੁਤ ਸਾਰੀਆਂ ਸਲਾਹਾਂ ਦਿੰਦੇ ਸਨ ਔਰ ਅੱਛੀ ਨੀਖ ਤੇ ਪੰਥਕ ਹੱਕ ਦੇ ਵਿੱਚ ਜਿਹੜੀ ਹੈ ਉਹ ਰਾਏ ਦਿਆ ਕਰਦੇ ਸਨ ਉਹ ਸਾਡੇ ਵਿੱਚ ਨਹੀਂ ਰਹੇ ਲੇਕਿਨ ਉਹਨਾਂ ਦਾ ਲਾਇਆ ਬੂਟਾ ਅੱਜ ਉਹਨਾਂ ਦੀ ਸੋਚ ਨੂੰ ਅੱਗੇ ਵਧਾ ਰਿਹਾ ਹੈ ਮੈਂ ਬਹੁਤ ਬਹੁਤ ਅਕਾਲ ਪੁਰਖ ਦਾ ਸ਼ੁਕਰ ਅਦਾ ਕਰਦਾ ਹਾਂ ਇਸ ਮੰਚ ਤੋਂ ਨੌਜਵਾਨਾਂ ਨੂੰ ਜੋੜਨ ਦਾ ਜਿਹੜਾ ਹੈ ਉਹ سلسلہ ਪਰ ਆਰੰਭ ਕੀਤਾ ਗਿਆ ਚਾਰ ਗੋਸ਼ਟੀਆਂ ਰਾਹੀਂ ਮੇਰੀ ਇਹੋ ਅਰਦਾਸ ਹੈ ਕਿ ਸਰਦਾਰ ਮੇਜਰ ਸਿੰਘ ਜੀ ਨੂੰ ਔਰ ਦਲੇਰ ਸਿੰਘ ਜੀ ਟੋਰ ਜਾਂ ਹੋਰ ਵੀ ਜਿੰਨੇ ਸਾਡੇ ਇੱਥੇ ਬੈਠੇ ਨੇ ਵੀਰ ਨੌਜਵਾਨ ਵੀਰ ਹੈ ਮੈਂ ਇਹਨਾਂ ਨੂੰ ਇਹੋ ਹੀ ਅਪੀਲ ਕਰਾਂਗਾ ਕਿ ਜਿਵੇਂ ਬੂੰਦ ਬੂੰਦ ਨਾਲ ਮਿਲ ਕੇ ਸਮੁੰਦਰ ਬਣ ਜਾਂਦਾ ਹੈ ਓਨੇ ਨੌਜਵਾਨਾਂ ਨੂੰ ਨੌਜਵਾਨਾਂ ਨਾਲ ਜੋੜਦੇ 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 ਅਸੀਂ ਇੱਕ ਬਹੁਤ ਵੱਡਾ ਜਿਹੜਾ ਹੈ ਆਪਣਾ ਦਾਰਾ ਬਣਾ ਲਿਆ ਕਜੇ ਤੁਸੀਂ ਇਕੱਠੇ ਹੋ ਕੇ ਅਸੀਂ ਦਹਾੜ ਮਾਰਾਂਗੇ ਨਾ ਤੇ ਆਪਾਂ ਹੀ ਸਮੱਸਿਆਵਾਂ ਭੱਜ ਜਾਣਗੀਆਂ ਆਪਈ ਦੇਖੋ ਕਿੰਦੀ ਕਮਾਲ ਦੀ ਗੱਲ ਹੈ ਅਸੀਂ ਸਟੇਜਾਂ ਤੋਂ ਨੌਜਵਾਨਾਂ ਨੂੰ ਨਾਰੇ ਲਗਾਉਂਦੇ ਰਹੇ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਔਰ ਅੱਜ ਵੱਡੇ ਵੱਡੇ ਜਿਹੜੇ ਇਹ ਖੋਲਦੇ ਨੇ ਟੋਲੇ ਦੇ ਵਿੱਚ ਬੈਠੇ ਲੋਕ ਇਹ ਵੀ ਨਾਰੇ ਲਗਾਉਂਦੇ ਸੀ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਤੇ ਅੱਜ ਅਕਾਲ ਤਖਤ ਦਾ ਦਾਇਰਾ ਇਹਨਾਂ ਨੂੰ ਛੋਟਾ ਲੱਗਣ ਲੱਗ ਪਿਆ ਤੇ ਆਪਦੇ ਜਿਹੜੇ ਬਾਸ ਦਾ ਦਰ ਹੈ ਨਾਲੋਂ ਬਟਾ ਲੱਗਦਾ ਸੋ ਸਾ ਸੰਗ ਜੀ ਸੋਚ ਤਕੜੀ ਕਰੀਏ قافਲਾ ਬਣ ਕੇ ਤੁਰੀਏ ਵਾਹਿਗੁਰੂ ਕਿਰਪਾ ਕਰੂਗਾ ਗੁਰੂ ਸਹਾਇ ਹੋਊਗਾ ਇਹਨੇ ਸ਼ਬਦ ਪਰਵਾਣ ਕਰਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ